ਚਾਹੇ ਪਵਿੱਤਰ ਦਿਹਾੜੇ ਹੋਣ ਉਹਦੇ ਲਈ, ਚਾਹੇ ਸਾਡੇ ਮੰਦਰ ਹੋਣ, ਚਾਹੇ ਸਾਡੇ ਹੋਰ। ਕਿ 47 ਦੀਆਂ ਗੋਲੀਆਂ ਇਹ ਤਾਂ ਰੋਕਦੀਆਂ, ਚਾਹ ਦੀ ਕੋਈ ਗੱਲ ਨਹੀਂ, ਇਹੋ ਜਿਹਾ ਕੰਮ ਤਾਂ। ਪਰ ਮੈਂ ਕਿਉਂਕਿ ਇਹ ਪਲੇਟਫਾਰਮ ਨਹੀਂਗਾ ਕੋਈ ਸਿਆਸੀ ਗੱਲ ਕਰਨ ਦੀ, ਪਰ ਮੈਂ ਨਰਿੰਦਰ ਮੋਦੀ ਜੀ ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਬੜਾ ਮਾਣ ਤੇ ਫਖਰ ਸੀ। ਮੈਂ ਵੀ ਪਹਿਲਾਂ ਕਿਉਂਕਿ ਸਰਦਾਰ ਬੇਅੰਤ ਸਿੰਘ ਜੀ ਜਿੱਡਾ ਤਾਂ ਕੋਈ ਕਾਂਗਰਸੀ ਹੋ ਨਹੀਂ ਸਕਦਾ, ਪਰ ਅੱਜ ਕਿਉਂਕਿ ਸਮਰਪਿਤ ਭਾਵਨਾ ਨਾਲ ਜਿਸ ਤਰੀਕੇ ਨਾਲ ਮੈਂ 3 ਵਾਰ ਮੈਂਬਰ ਪਾਰਲੀਮੈਂਟ ਰਿਹਾ, ਹੁਣ ਮੇਰੀ ਚੌਥੀ ਟਰਮ ਆ, ਜੋ ਮੈਂ ਦੇਖਿਆ ਉਹਨਾਂ ਨੂੰ ਕੰਮ ਕਰਦੇ ਆਪਣੇ ਦੇਸ਼ ਪ੍ਰਤੀ, ਮੈਂ ਵੈਸੇ ਨਹੀਂ ਗੱਲ ਕਰਦਾ, ਪਰ ਰੋਜ਼ ਕਈ ਵਾਰ ਨਾ ਪਾਰਲੀਮੈਂਟ 'ਚ ਸ਼ਰਮਿੰਦਾ ਹੋਣਾ ਪੈਂਦਾ ਸੀ। ਕਦੇ 2G ਆ ਜਾਣਾ ਤਾਂ ਮੀਡੀਆ ਦੇ ਮੂਹਰੇ ਸ਼ਰਮ ਆਉਣੀ ਵੀ ਕੀ ਕਰੀਏ ਹੁਣ, ਕਈ ਵਾਰ ਕੋਲ ਦਾ, ਕਈ ਵਾਰ ਕਾਮਨਵੈਲਥ ਦਾ ਆ ਜਾਣਾ ਤਾਂ ਮੂਹਰੇ ਮਹਿਸੂਸ ਹੋਣਾ ਯਾਰ ਜਵਾਬ ਕੀ ਦਈਏ। ਪਰ ਇਹ ਇੱਕ ਐਸਾ ਪ੍ਰਧਾਨ ਮੰਤਰੀ ਆਇਆ ਦੁਨੀਆ 'ਚ, ਅੱਜ ਟਰੰਪ ਵਰਗੇ ਨੂੰ ਵੀ ਜਨਮ ਦਿਨ ਤੇ ਵਧਾਈ ਤੋਂ ਬਾਅਦ ਇਹ ਕਹਿਣਾ ਪੈ ਗਿਆ ਵੀ ਭਾਈ ਅਸੀਂ ਕਰ ਲਾਂਗੇ ਤੁਹਾਡੇ ਨਾਲ ਗੱਲਬਾਤ, ਜਿਹੜਾ ਟੈਰਿਫ ਦੀ ਗੱਲ ਮੁਕਾ ਲਾਂਗੇ ਅਸੀਂ। ਇਹ ਤਾਕਤ ਆ, ਤੁਹਾਡੀ ਦਿੱਤੀ ਹੋਈ ਤਾਕਤ ਆ। ਤੇ ਦੂਜੀ ਮੈਂ ਇੱਕ ਗੱਲ ਹੋਰ ਕਰਕੇ ਤੁਹਾਤੋਂ ਆਪਣੀ ਜਗ੍ਹਾ ਲਵਾਂਗਾ। ਅੱਜ ਜਿਹੜੀ ਮੈਂ ਸਮਝਦਾ ਇੰਨਾ ਵੱਡਾ 2 ਲੱਖ ਕਰੋੜ ਦਾ, ਇਹਦੇ ਨਾਲ ਵਪਾਰੀਆਂ ਨੂੰ, MSME ਨੂੰ, ਸਭ ਨੂੰ, ਸਾਡੇ MLA ਸਾਹਿਬ ਕਾਕਾ ਜੀ ਬਿਰਾਜਮਾਨ ਹੋਏ ਨੇ, ਇਹਦੇ ਨਾਲ ਇੱਕ ਵੀ ਕੋਈ ਮੰਤਰੀ, ਕਿਸੇ ਸੂਬੇ ਦਾ ਕੋਈ ਮੰਤਰੀ, ਚਾਹੇ ਉਹ ਆਪਣਾ ਆਮ ਆਦਮੀ ਪਾਰਟੀ ਦੀ ਸਰਕਾਰ ਆ, ਚਾਹੇ ਕਿਤੇ ਹੋਰ ਸਰਕਾਰ ਆ, ਸਭ ਨੇ ਇਹ ਦੋ ਸਲੈਬਾਂ ਵਾਲਾ ਫੈਸਲਾ ਹੈ ਜਿਹੜਾ ਉਹ ਸਰਬਸੰਮਤੀ ਨਾਲ ਪਾਸ ਕੀਤਾ ਵੀ ਇਹ ਤਾਂ ਭਾਈ ਲੋਕਾਂ ਦਾ ਫਾਇਦਾ ਹੈ, ਤੇ ਸਭ ਨੇ ਇਹ ਗੱਲ ਕੀਤੀ। ਉਹਦੇ ਨਾਲ 2 ਲੱਖ ਕਰੋੜ ਦਾ ਸਾਡੇ ਲੋਕਾਂ ਨੂੰ ਫਾਇਦਾ ਹੋਣਾ। ਜਦੋਂ ਇੱਕ ਛੋਟੀ ਜਿਹੀ ਚੀਜ਼ ਹੈ, ਇੱਕ ਟੈਲੀਵਿਜ਼ਨ ਆ, ਕੁਦਰਤੀ ਗੱਲ ਆ, ਜੇ ਉਹਦੇ ਮਗਰ 2000 ਰੁਪਈਆ ਘਟ ਗਿਆ, ਇੱਕ ਗੱਡੀ ਆ ਜੇ ਮਗਰ 50,000 ਰੁਪਈਆ ਘਟ ਗਿਆ, ਲੱਖ ਰੁਪਈਆ ਘਟ ਗਿਆ, ਟਰੈਕਟਰ ਆ ਜਿਹੜਾ ਉਹਦੇ 60,000 ਤੋਂ ਲੈ ਕੇ ਜਿਹੜਾ 75 ਹਾਰਸ ਪਾਵਰ ਤੋਂ ਲੈ ਕੇ ਜਿਹੜਾ ਥੱਲੇ 35 ਹਾਰਸ ਪਾਵਰ ਦਾ 45,000 ਰੁਪਏ ਤੱਕ ਇੱਕ ਟਰੈਕਟਰ ਦਾ ਫਾਇਦਾ ਹੋਣਾ। ਲੋਕ ਲੈਣਗੇ ਹੀ ਲੈਣਗੇ, ਕਿਉਂ ਨਹੀਂ ਲੈਣਗੇ? ਜਿਹੜੀ ਇੱਕ ਟਰਾਲੀ ਆ ਛੋਟੀ 5 ਟਨ ਵਾਲੀ ਟਰਾਲੀ, ਉਹਦੇ ਵੀ 10,000 ਦਾ ਫਾਇਦਾ। ਤੇ ਜਿਹੜਾ ਬੇਲਰ ਆ ਵੱਡਾ ਹੋਣਾ ਕੰਮ ਆਊਗਾ, ਬੇਲਰ ਦੇ ਵਿੱਚ 19-19 ਹਜ਼ਾਰ ਦਾ ਜਿਹੜਾ GST ਦਾ ਇੱਕ ਨੂੰ ਕਿਸਾਨ ਨੂੰ ਇੱਕ ਫਾਇਦਾ ਹੋ ਜਾਣਾ। ਤੇ ਜਦੋਂ ਵਪਾਰੀਆਂ ਦੀਆਂ ਚੀਜ਼ਾਂ ਸਸਤੀਆਂ ਹੋਣਗੀਆਂ, ਉਨੀਆਂ ਤੁਹਾਡੀਆਂ ਚੀਜ਼ਾਂ ਵਿਕਣਗੀਆਂ ਵੱਧ। ਅੱਗੇ ਏਸੀ ਵਿਕਣਗੇ, ਹੀਟਰ ਵਿਕਣਗੇ, ਹੋਰ ਚੀਜ਼ਾਂ ਜਿਹੜੀਆਂ ਉਹ ਚੀਜ਼ਾਂ ਵਿਕਣਗੀਆਂ। ਤੇ ਉਹਦੇ ਨਾਲ ਅੰਦਾਜ਼ਨ ਇਹ ਲਾਇਆ ਜਾ ਰਿਹਾ ਵੀ ਆ ਜੀਐਸਟੀ ਸਲੈਬ ਜਿਹੜੀਆਂ ਦੋ ਆ, ਉਹਦੇ ਨਾਲ 2 ਲੱਖ ਕਰੋੜ ਦਾ ਫਾਇਦਾ ਹੋਰ ਹੋਊਗਾ, ਨੁਕਸਾਨ ਨਹੀਂ। ਤੇ ਇਹਦੇ ਲਈ ਵੀ ਸੂਬੇ ਦੇ ਲਈ ਜੋ ਨੁਕਸਾਨ ਹੋ ਰਿਹਾ, ਉਹਦੇ ਲਈ ਵੀ ਬਣਾ ਰਹੇ ਆ ਵੀ ਕਿਵੇਂ ਜੇ ਕੋਈ ਕਿਸੇ ਸੂਬੇ ਨੂੰ ਘਾਟਾ ਹੋਊਗਾ, ਉਹਦਾ ਕਿਵੇਂ ਪੂਰਾ ਕਰਨਾ। ਇਸ ਕਰਕੇ ਇੱਕ ਬੜੀ ਵੱਡੀ ਮੁਸੀਬਤ ਆ ਜਿਹੜੀ, ਉਹ ਵੀ ਪੰਜਾਬ ਦੇ ਵਿੱਚ ਹੜ੍ਹਾਂ ਦੀ ਆ, ਜਿੱਥੇ ਮੈਂ ਅੱਜ ਮਹਾਰਾਜਾ ਅਗਰਸੈਨ ਜੀ ਦੇ ਤੁਸੀਂ ਕਰ ਵੀ ਰਹੇ ਹੋ ਸਾਰੇ, ਉਹਦੇ ਵਿੱਚ ਵੀ ਜਿੰਨਾ ਆਪਾਂ ਕੁਛ ਇੱਕ ਇੱਕ ਘਰ ਕੋਈ ਅਡਾਪਟ ਕਰ ਲਓ। ਮੈਂ ਨਹੀਂ ਕਹਿੰਦਾ ਵੀ ਕੋਈ ਮੈਨੂੰ ਪੈਸੇ ਦਿਓ ਜਾਂ ਕਿਸੇ ਨੂੰ ਪੈਸੇ ਦਿਓ, ਉਹਦੇ ਨਾਲ ਗੱਲ ਨਹੀਂ ਬਣਦੀ। ਜਿਹੜਾ ਮੈਂ ਜਿਵੇਂ ਗਿਆ ਜਲਾਲਾਬਾਦ, ਉੱਥੇ ਮੈਨੂੰ ਤਿੰਨ ਪਰਿਵਾਰ ਮਿਲੇ। ਇੱਕ ਲੇਡੀ ਉੱਥੇ ਆ ਕੇ, ਉੱਥੇ ਦਾ ਲੋਕਲ ਡੀਐਸਪੀ ਸੀ, ਸਰਪੰਚ ਸੀ, ਉਹ ਕਹਿਣ ਲੱਗਿਆ ਜੀ ਇਹਦਾ ਘਰ ਟੁੱਟ ਗਿਆ ਤੇ ਇਹ ਔਰਤ ਦੇ ਨਾ ਘਰ ਵਾਲਾ ਹੈ, ਨਾ ਸੱਸ ਸਹੁਰਾ ਦੇ ਤਿੰਨ ਬੱਚੇ ਆ, ਇਹਦੇ ਸਿਰ ਤੇ ਛੱਤ ਨਹੀਂ। ਹੁਣ ਉਹੋ ਜਿਹੇ ਪਰਿਵਾਰ ਨੂੰ ਜੇ ਤੁਸੀਂ ਉਹਦੀ ਛੱਤ ਪਵਾਤੀ ਘਰ ਤੇ, ਤੇ ਤੁਹਾਨੂੰ ਵੀ ਇਹ ਤਸੱਲੀ ਹੋਊ ਤੇ ਉਹਦਾ ਵੀ ਆ ਜਿਹੜਾ ਪਰਿਵਾਰ ਆ ਉਹ ਚੱਲ ਜੂ। ਇਹੋ ਜਿਹੇ ਕੋਈ ਵੀ ਆਲੇ ਦੁਆਲੇ ਜਿਹੜੇ ਆਪਣੇ ਦੇਖ ਕੇ ਆਪ ਆਇਡੈਂਟੀਫਾਈ ਕਰਕੇ ਉਹ ਪਰਿਵਾਰ ਦੀ ਜ਼ਰੂਰ ਇੱਕ ਮਦਦ ਕਰੋ, ਕਿਉਂਕਿ ਫਸਲਾਂ ਜਿਹੜੀਆਂ ਉਹ ਅਗਲੇ ਮੈਂ ਸਮਝਦਾ ਇੱਕ ਸਾਲ ਤੱਕ ਫਸਲ ਹੋਣੀ ਨਹੀਂ। ਜਿਸ ਤਰੀਕੇ ਨਾਲ ਇੱਧਰ ਫਾਜ਼ਿਲਕਾ ਅਬੋਹਰ ਤਾਂ ਸੇਮ ਆ ਗਈ, 4-4 ਫੁੱਟ ਪਾਣੀ ਉੱਤੇ ਆ ਗਿਆ, 4-4 ਫੁੱਟ ਪਾਣੀ ਉੱਤੇ 25-25 ਸਾਲ ਦੇ ਜਿਹੜੇ ਬਾਗ ਸੀ, ਜਿਹੜੇ ਬੜੇ ਬੜੇ ਵਪਾਰੀ ਬਾਗਾਂ ਦੇ ਸੀ, ਜਿਨ੍ਹਾਂ ਦੇ ਘਰਾਂ 'ਚ ਕੋਈ ਕਮੀ ਨਹੀਂ ਸੀ, 25-25 ਸਾਲ ਦੇ ਬਾਗ ਤੇ ਇੱਕ ਕਿੱਲਾ 25 ਲੱਖ ਰੁਪਈਆ ਦਿੰਦਾ ਸੀ। ਅੱਜ ਉਹ ਉੱਜੜ ਗਏ, ਕਿਉਂਕਿ ਜਿਹਦਾ ਮਹੀਨਾ 2 ਮਹੀਨੇ ਸੇਮ ਨੇ ਤਾਂ ਜਾਣਾ ਹੀ ਨਹੀਂ। ਤੇ ਇਹੋ ਜਿਹੇ ਬੰਦਿਆਂ ਦੀ ਜ਼ਰੂਰ ਮੇਰੀਆਂ ਮਾਵਾਂ ਭੈਣਾਂ ਵੀ, ਤੁਹਾਡੀਆਂ ਵੀ ਬਹੁਤ ਆਪਣੀਆਂ ਆਰਗੇਨਾਈਜੇਸ਼ਨ ਬਣੀਆਂ ਏ, ਕਿੱਟੀ ਦੀਆਂ ਜਿਹੜੀਆਂ ਏ ਉਹ ਵੀ ਪਰਿਵਾਰ ਨੇ, ਉਹਦੇ ਵਿੱਚ ਤੁਸੀਂ ਵੀ ਜ਼ਰੂਰ ਇਹੋ ਜਿਹੀ ਫੈਮਿਲੀ ਲੱਭ ਕੇ, ਕਿਉਂਕਿ ਆਪਾਂ ਪੰਜਾਬੀ ਹਾਂ, ਆਪਾਂ ਤਾਂ ਦੁਨੀਆ ਦੀ ਮਦਦ ਕਰਦੇ ਹਾਂ। ਇਸ ਕਰਕੇ ਆਪਾਂ ਇਸ ਔਖੀ ਘੜੀ 'ਚ ਆਪ ਲੱਗ ਕੇ ਕੱਢਣਾ, ਤੇ ਤੁਸੀਂ ਉਹ ਮਾਵਾਂ ਭੈਣਾਂ ਬਣ ਕੇ ਜਿਹੜੇ ਬੱਚੇ ਅੱਜ ਬਾਰਡਰਾਂ ਤੇ ਕਰਕੇ ਕੋਈ ਕਮੀ ਨਹੀਂ, ਪਰ ਜਿਹੋ ਜਿਹਾ ਵੀ ਪੁਲ ਬਣੂਗਾ ਉਰੇ, ਜੇ ਉਹ ਨਹੀਂ ਤਾਂ ਜ਼ਰੂਰਾ ਟੂ ਵੀਲਰ ਵਾਲਾ ਬਣਾ ਲਾਂਗੇ ਜੀ, ਜਿੱਥੇ ਟੂ ਵੀਲਰ ਤੇ ਥ੍ਰੀ ਵੀਲਰ ਚਲੇ ਜਾਵੇ, ਤੁਰ ਕੇ ਚਲੇ ਜਾਣ। ਜਿਹੋ ਜਿਹਾ ਵੀ ਤੁਹਾਡੇ ਨਾਲ ਬਹਿ ਕੇ ਪੁਲ ਬਣੂਗਾ, ਉਹ ਬਣਾਵਾਂਗੇ ਤੇ ਜਲਦੀ ਤੋਂ ਜਲਦੀ ਬਣਾਵਾਂਗੇ, ਮੈਂ ਤੁਹਾਨੂੰ ਵਿਸ਼ਵਾਸ ਦਵਾਉਣਾ। ਹੋਰ ਵੀ ਰੇਲਵੇ ਦੇ ਕੰਮ ਨੇ ਜਿਹੜੇ ਉਹ ਸਾਰੇ ਮੈਨੂੰ ਉੱਥੇ ਬੈਠੇ ਆ ਆਪਣੇ ਮੈਨੂੰ ਮਿਲੇ ਵੀ ਸੀ ਤੇ ਮੈਂ ਉਹਨਾਂ ਨੂੰ ਕਹਿ ਕੇ ਆਇਆ, ਰੇਲਵੇ ਸਟੇਸ਼ਨ ਤੇ ਬੈਠੋ, ਕੱਲੀ ਕੱਲੀ ਗੱਲ ਜਿਹੜੀ ਰੇਲਵੇ ਦੀ ਮੈਂ ਤੁਹਾਡੀ ਉਰੇ ਕਰਕੇ ਅਫਸਰ ਮੈਂ ਉੱਥੇ ਬੁਲਾ ਲਏ ਆ ਤੇ ਬਹਿ ਕੇ ਪੂਰੀ ਕਰਕੇ ਜਾਊਂਗਾ। ਤੇ ਜੇ ਮੇਰੇ ਹੁੰਦੇ ਰੇਲਵੇ ਦਾ ਕੰਮ ਨਾ ਹੋਇਆ, ਮੈਂ ਸਮਝਦਾ ਫਿਰ ਮੇਰੇ ਮੰਤਰੀ ਬਣਨ ਦਾ ਵੀ ਕੋਈ ਫਾਇਦਾ ਨਹੀਂ। ਇਸ ਕਰਕੇ ਬਿਲਕੁਲ ਜੋ ਵੀ ਰੇਲਵੇ ਦੇ ਕੰਮ ਹੋਣਗੇ, ਪੂਰੇ ਹੋਣਗੇ। ਲਾਈਨਾਂ, ਟਰੈਕ ਆ ਸਾਰਾ ਮਾਲਵਾ ਜੋੜਨੋਂ ਰਹਿੰਦਾ ਰਿਹਾ। ਮੈਂ ਕੱਢੇ ਅੰਕੜੇ 1978, 25 ਤੇ 25 ਕਿੰਨੇ ਸਾਲ ਹੋ ਗਏ? 50 ਸਾਲ ਹੋ ਗਏ। ਕਿਹੜੀ ਪਾਰਟੀ ਆ ਜਿਹਦਾ ਮੈਂਬਰ ਪਾਰਲੀਮੈਂਟ 50 ਸਾਲ ਹੋ ਗਏ ਰਾਜਪੁਰਾ ਚੰਡੀਗੜ੍ਹ ਜੀ, ਰਾਜਪੁਰਾ ਚੰਡੀਗੜ੍ਹ ਜੀ, ਰਾਜਪੁਰਾ ਚੰਡੀਗੜ੍ਹ? ਕੋਈ ਇਹੋ ਜਿਹਾ ਐਮਪੀ ਨਹੀਂ ਜਿਹਦੀ ਵੀ ਸਰਕਾਰ ਉਹਦਾ ਐਮਪੀ ਵੀ ਨਾ ਬੋਲਿਆ, ਉਹ ਨਹੀਂ ਬਣਿਆ। ਇਸੇ ਤਰੀਕੇ ਨਾਲ ਪੱਟੀ ਫਿਰੋਜ਼ਪੁਰ ਤੇ ਪਰਸੋਂ ਹੀ ਅਸੀਂ, ਮੈਂ ਹਜੇ ਇਹ ਗੱਲ ਕਹਿਣੀ ਨਹੀਂ ਚਾਹੁੰਦਾ ਕਿਉਂਕਿ ਆ ਹੜ੍ਹ ਆ ਗਏ ਸੀ, ਨਹੀਂ ਤਾਂ ਹੁਣ ਨੂੰ ਅਨਾਉਂਸ ਉਹ ਪੂਰਾ ਕੰਮ ਸ਼ੁਰੂ ਵੀ ਹੋ ਜਾਣਾ ਸੀ। ਤੇ ਜਿਹੜੇ ਕੰਮ 50-50 ਸਾਲ ਦੇ ਰੁਕੇ ਹੋਏ ਨੇ, ਉਹ ਵੀ ਪੰਜਾਬ ਦੇ ਰੇਲਵੇ ਦੇ ਪੂਰੇ ਕਰਕੇ ਜਾਣੇ ਆ। ਤੇ ਮੁਕਤਸਰ ਸਾਹਿਬ ਦੀ ਇਹ ਪਵਿੱਤਰ ਧਰਤੀ ਤੇ ਕੋਈ ਕਮੀ ਨਹੀਂ ਰਹਿਣ ਦੇਣੀ। ਮਿੰਟਾ ਜੀ, ਮੈਂ ਤੁਹਾਨੂੰ ਤੇ ਸਾਰੇ ਸਾਡੇ ਪ੍ਰਧਾਨ ਜੀ, ਮੈਂ ਤੁਹਾਨੂੰ ਵਿਸ਼ਵਾਸ ਦਿਵਾਉਂਦਾ।
श्री मुक्तसर साहिब के लिए इतनी बड़ी सौगात के लिए एक बार जोरदार तालियां। और ये गीदड़बाहे की पूरी टीम जिनको सम्मानित कर रहे हैं माननीय यूनियन मिनिस्टर आदरणीय श्री रवनीत सिंह बिट्टू जी। पूरी टीम एक सी बना लीजिए ताकि आप सब इस ग्रुप फोटो में आ सकें। पूरी टीम से रिक्वेस्ट है। एमएलए आदरणीय श्री जगदीश सिंह काका जी जो सम्मानित कर रहे हैं यूनियन मिनिस्टर रवनीत सिंह बिट्टू जी को और गीदड़बाहे की पूरी टीम, कुछ टीमें जो हमारी बाहर से आई हैं और जो बहुत अच्छा काम कर रही हैं, उन सबको सम्मानित कर रहे हैं।
ਮੈਂ ਬੇਨਤੀ ਕਰੂੰਗਾ ਹਰੀਸ਼ ਗੋਇਲ ਜੀ, ਇੱਕ ਅਨਮੋਲ ਰਤਨ ਅਗਰਵਾਲ ਸਮਾਜ ਦੇ, ਇੱਕ ਅਨਾਥ ਆਸ਼ਰਮ ਚਲਾ ਰਹੇ ਹੈ, ਬ੍ਰਿਧ ਆਸ਼ਰਮ ਚਲਾ ਰਹੇ ਹੈ, ਹਸਪੀਟਲ ਚਲਾ ਰਹੇ ਹੈ ਗਰੀਬਾਂ ਲਈ। ਭਗਤ ਜੀ ਸਵੀਟਸ ਬਹੁਤ ਵੱਡਾ ਨਾਂ ਹੈ। ਇਹਨਾਂ ਨੇ ਆਪਦੇ ਆਪ ਨੂੰ ਅਗਰਵਾਲ ਸਮਾਜ ਨੂੰ ਸਮਰਪਿਤ ਕੀਤਾ ਹੋਇਆ ਹੈ ਔਰ ਇੱਕ ਅਨਾਥ ਬੱਚਿਆਂ ਨੂੰ ਸਨਾਤਨ ਦੀ ਸਿੱਖਿਆ ਦੇ ਰਹੇ ਹੈ। ਸੋ ਮੈਂ ਬੇਨਤੀ ਹੈ, ਜ਼ੋਰਦਾਰ ਤਾੜੀਆਂ, ਸਾਡੇ ਮਹਾਰਾਜਾ ਅਗਰਸੈਨ ਅਵਾਰਡ ਅਸੀਂ ਮੁਕਤਸਰ ਵੱਲੋਂ ਦੇ ਰਹੇ ਹਾਂ ਹਰੀਸ਼ ਜੀ ਨੂੰ। ਕਿਰਪਾ ਹਰੀਸ਼ ਜੀ ਆਪਣੀ ਧਰਮ ਪਤਨੀ ਦੇ ਨਾਲ ਮੰਚ ਤੇ ਆਉਣ, ਕਿਉਂਕਿ ਉਹਨਾਂ ਦਾ ਬਹੁਤ
जी, पूरी टीम के साथ फिरोजपुर की पूरी टीम, आदरणीय श्री हरीश गोयल जी जितनी निस्वार्थ सेवा वो कर रहे हैं समाज के लिए, अग्रवाल समाज के लिए, फिरोजपुर के लिए, उनकी धर्मपत्नी के साथ पूरी टीम जो यहाँ पर आई है, उनसे निवेदन, हमारे अग्र रतन, और यहाँ पर उनको ये अवार्ड अग्रवाल सभा श्री मुक्तसर साहिब की ओर से दिया जा रहा है। श्री हरीश गोयल जी, उनकी धर्मपत्नी और पूरी टीम यहाँ पर आ जाएंगी। बहुत सारी बधाई, बहुत सारी शुभकामनाएं। एक वृद्धाश्रम चलाना, एक हॉस्पिटल चलाना और साथ में अग्रवाल समाज को संचालित करना, राष्ट्र के लिए, समाज के लिए इतने काम करना, वो अपने आप में मायने रखता है। जोरदार तालियां एक बार फिरोजपुर के पूरे यूनिट के लिए यूं ही बजती रहनी चाहिए। जोरदार तालियों के साथ आदरणीय श्री हरीश गोयल जी, उनकी धर्मपत्नी, साथ में यहाँ एमएलए साहब भी आए हुए हैं। अश्विनी जी, उनसे अनुरोध है कि वो ऊपर आ जाएंगे जालंधर से।
ਜਲੰਧਰ ਤੋਂ ਆਏ ਅਸ਼ਵਨੀ ਜੀ। ਨਰੇਸ਼ ਜੀ ਨੂੰ ਬੇਨਤੀ ਹੈ ਕਿ ਅਸ਼ਵਨੀ ਜੀ ਨੂੰ ਲੈ ਕੇ ਆਉਣ ਸਟੇਜ ਤੇ।
और ये अग्रवाल सभा श्री मुक्तसर साहिब नरेंद्र बंसल जी, वो भी आएंगे। जोरदार तालियों के साथ, पूरी जोरदार तालियां, पूरी जोरदार तालियों के साथ यहाँ सम्मानित करते हुए यूनियन मिनिस्टर आदरणीय श्री रवनीत सिंह बिट्टू जी। और अब जालंधर से चेयरमैन अग्रवाल सभा बोर्ड श्री अश्विनी जी, उनसे अनुरोध है कि वो यहाँ मंच पर आ जाएंगे। अग्रवाल सभा श्री मुक्तसर साहिब की ओर से उनको सम्मानित किया जा रहा है। उसके बाद हमारे यूनियन मिनिस्टर रवनीत सिंह बिट्टू जी, उनको यहाँ पर सम्मानित किया जाएगा। जोरदार तालियां यूं ही बजती रहनी। अग्रवाल सभा बोर्ड जो चेयरमैन हैं, पंजाब सरकार की ओर से उनको मनोनीत किया गया है, उनको यहाँ पर ऑनर किया जा रहा है।
ਪਹਿਲਾਂ ਅੱਜ ਦੀ ਤਾਂ ਕਿਉਂਕਿ ਉਰੇ ਸਾਡੇ ਮਹਾਰਾਜ ਅਗਰਸੈਨ ਜੀ ਦਾ ਪਵਿੱਤਰ ਦਿਹਾੜਾ ਤੇ ਉਹਨਾਂ ਤੇ ਸੰਮੇਲਨ ਸੀ। ਉਰੇ ਸਾਡੇ ਸੀਐਮ ਦਿੱਲੀ, ਜਿਹੜੇ ਆਪ ਇਸ ਅਗਰਸੈਨ ਮਹਾਰਾਜ ਦੇ ਪਰਿਵਾਰ ਚੋਂ ਨੇ, ਤੇ ਉਹਨਾਂ ਨੂੰ ਪਰਿਵਾਰ ਦੇ ਵਿੱਚ ਸੱਦਿਆ ਸੀ। ਅੱਜ ਪ੍ਰਾਈਮ ਮਿਨਿਸਟਰ ਸਾਹਿਬ ਦੀ ਕਿਉਂਕਿ 5 ਵਜੇ ਉਹਨਾਂ ਨੇ ਸਾਰੇ ਮੀਡੀਆ ਦੇ ਦੇਸ਼ ਦੇ ਮੁਖਾਤਬ ਹੋਣਾ ਹੈ, ਜੀਐਸਟੀ ਦੀਆਂ ਜਿਹੜੀਆਂ ਦੋ ਸਲੈਬਾਂ ਕੀਤੀਆਂ ਏ। ਇਸ ਕਰਕੇ ਦਿੱਲੀ ਦੇ ਸੀਐਮ ਹੋਣ ਕਰਕੇ ਰੇਖਾ ਗੁਪਤਾ ਜੀ ਦੀ ਉੱਥੇ ਡਿਊਟੀ ਲੱਗ ਗਈ। ਉਹਨਾਂ ਨੇ ਮੈਨੂੰ ਹੁਕਮ ਕੀਤਾ, ਕਿਉਂਕਿ ਸੀਐਮ ਨੇ ਦਿੱਲੀ ਦੇ, ਵੱਡੀ ਭੈਣ ਆ। ਪਹਿਲੀ ਗੱਲ ਤਾਂ ਉਹ ਇਹ ਸੀ ਵੀ ਜਿਹੜਾ ਸਾਡਾ ਦਿੱਲੀ ਦਾ ਰੇਲਵੇ ਸਟੇਸ਼ਨ ਆ ਨਾ ਪੁਰਾਣਾ।
ਰੇਲਵੇ ਸਟੇਸ਼ਨ ਦਿੱਲੀ ਦਾ, ਉਹਦਾ ਨਾਂ ਆ ਜਿਹੜਾ ਮਹਾਰਾਜ ਅਗਰਸੈਨ ਜੀ ਦੇ ਨਾਂ ਤੇ ਰੱਖਿਆ ਗਿਆ ਹੈ। ਉਹਦੀ ਖੁਸ਼ੀ 'ਚ ਇੱਥੇ ਸਮਾਗਮ ਰੱਖਿਆ ਸੀ ਤੇ ਉਹ ਚੀਫ ਮਿਨਿਸਟਰ ਨੇ ਹੋਮ ਮਿਨਿਸਟਰੀ ਨੂੰ, ਹੋਮ ਮਿਨਿਸਟਰੀ ਤੋਂ ਬਾਅਦ ਸਾਡੇ ਕੋਲ ਉਹ ਜਿਹੜਾ ਇਹ ਪ੍ਰਪੋਜ਼ਲ ਆ ਉਹ ਬਦਲਣ ਦਾ, ਕਿਉਂਕਿ ਪਹਿਲਾਂ ਮੁੱਖ ਮੰਤਰੀ ਹੋਮ ਮਿਨਿਸਟਰ ਨੂੰ ਭੇਜਦੇ ਆ, ਹੋਮ ਮਿਨਿਸਟਰ ਫਿਰ ਸਾਡੇ ਕੋਲ ਭੇਜਦੇ ਆ, ਫਿਰ ਉਹ ਨਾਂ ਫਾਈਨਲ ਜਿਹੜਾ ਹੁੰਦਾ ਏ। ਤੇ ਉਹ ਮੁੱਖ ਮੰਤਰੀ ਜੀ ਨੇ ਫਾਈਲ ਬਣਾ ਕੇ ਸਾਡੇ ਕੋਲ ਜਿਹੜੀ ਆ ਉਹ ਭੇਜ ਦਿੱਤੀ ਆ ਤੇ ਉਹ ਫਾਈਨਲ ਜਿਹੜੀ ਆ ਉਹਨਾਂ ਦੇ ਨਾਂ ਤੇ ਹੋਣ ਜਾ ਰਿਹਾ ਏ। ਉਹ ਵੱਡਾ ਦਿਨ ਸਮਾਗਮ ਦੇਖ ਕੇ ਜਿੱਦਣ ਵੱਡਾ ਪ੍ਰੋਗਰਾਮ ਉੱਥੇ ਦਿੱਲੀ 'ਚ ਹੋਏਗਾ। ਦੂਜੀ ਗੱਲ ਤੁਸੀਂ ਕਹੀ ਆ, ਇੱਕ ਰੇਲਵੇ ਮੰਤਰੀ ਹੋਣ ਨਾਤੇ ਕਈ ਪ੍ਰੋਬਲਮਸ ਨੇ ਜਿਹੜੀਆਂ ਇਸ ਵੇਲੇ ਮੈਂ ਕਹਿ ਕੇ ਆਇਆ ਸੀਗਾ ਵੀ ਭਾਈ ਮੈਂ ਉੱਥੇ ਸਟੇਸ਼ਨ ਤੇ ਆਉਣਾ, ਕਿਉਂਕਿ ਉਸ ਵੇਲੇ ਇੱਧਰ ਆਉਣਾ ਸੀ। ਇੱਕ ਗੱਲ ਤਾਂ ਉਹਨਾਂ ਨੇ ਦੱਸੀ ਆ, ਜਿਹੜੇ ਸਕੂਲ ਨੇ, ਮਿੰਟਾ ਜੀ ਹੋਣੀ ਸਾਡੇ ਜ਼ਿਲ੍ਹਾ ਪ੍ਰਧਾਨ ਖੜੇ ਨੇ, ਬਾਂਸਲ ਸਾਹਿਬ ਹੋਣੀ ਸਾਰੇ ਬੀਜੇਪੀ ਦੇ, ਇਹ ਅਗਲੀ ਵਾਰ ਪਹਿਲਾਂ ਵੀ ਕਈ ਵਾਰ ਮੇਰੇ ਕੋਲ ਇਹ ਗੱਲ ਕਰ ਚੁੱਕੇ ਆ ਤੇ ਅਸੀਂ ਇਹ ਗੱਲ ਬੜੀ ਡਿਟੇਲਡ ਪੂਰੇ ਡੀਆਰਐਮ ਆਪ ਆ ਕੇ ਦੇਖ ਕੇ ਜਾ ਰਹੇ ਆ। ਉਹਦੇ ਵਿੱਚ ਕਈ ਇਸ਼ੂ ਨੇ, ਨਹੀਂ ਕੋਈ ਫਰਕ ਨਹੀਂ। ਪਰਸੋਂ ਹੀ ਮੈਂ ਹਜੇ 900 ਕਰੋੜ ਦੇ ਪੁਲ ਨੇ ਜਿਹੜੇ ਪੰਜਾਬ ਦੇ ਹੀ ਪਾਸ ਕਰਕੇ ਹਟਿਆ ਏ। ਇਹਦੇ ਵਿੱਚ ਕੁਝ ਦੁਕਾਨਾਂ ਦੇ ਕਾਰਨ, ਹੋਰ ਕਾਰਨ ਕਰਕੇ ਜਿਹੜਾ ਇਹ ਅੰਡਰਬ੍ਰਿਜ ਕੋਈ ਦਿੱਕਤ ਆ ਰਹੀ ਆ ਤੇ ਅਸੀਂ ਇਹ ਅੱਗੇ ਸੋਚ ਰਹੇ ਹਾਂ ਵੀ ਉਹਨੂੰ ਕਿਸ ਤਰੀਕੇ ਨਾਲ ਛੋਟਾ ਬਣਾ ਦਈਏ ਜਿਹਦੇ ਵਿੱਚ ਇਕੱਲੇ 3 ਵੀਲਰ ਨਿਕਲ ਸਕਣ, ਮੋਟਰਸਾਈਕਲ ਸਕੂਟਰ ਨਿਕਲ ਸਕਣ, ਉਹਦੇ ਲਈ ਪ੍ਰਬੰਧ ਆ। ਉਹ ਹਜੇ ਚੀਜ਼ ਆ ਜਿਹੜੀ ਚੱਲ ਰਹੀ ਆ, ਅਸੀਂ ਤੇ ਚਲਾਉਂਦੇ ਆ ਵੱਡਾ ਬਣੇ, ਪਰ ਜੇ ਵੱਡਾ ਹੁਣ ਕਿਸੇ ਦੀਆਂ ਦੁਕਾਨਾਂ ਨੇ, ਕਿਸੇ ਦੀ ਨਿੱਜੀ ਪ੍ਰਾਪਰਟੀ ਆ, ਉਹਨੂੰ ਅਸੀਂ ਕਿਵੇਂ ਢਾਹ ਸਕਦੇ ਹਾਂ? ਇਸ ਕਰਕੇ ਉਹ ਇੱਕ ਬੜੀ ਵੱਡੀ ਦਿੱਕਤ ਆ। ਬਾਕੀ ਉਰੇ ਡਿਮਾਂਡ ਕੀਤੀ ਆ ਵੀ ਸਾਰੀਆਂ ਫਿਰੋਜ਼ਪੁਰ ਵੱਲ ਨੂੰ ਟ੍ਰੇਨਾਂ ਜਿਹੜੀਆਂ ਉੱਥੇ ਚੱਲਦੀਆਂ, ਸਾਡੇ ਜਿਹੜਾ ਇੱਧਰ ਆ ਮੁਕਤਸਰ ਅਬੋਹਰ ਵੱਲ ਨੂੰ ਜਿਹੜੀਆਂ ਏ ਉਹ ਟ੍ਰੇਨਾਂ ਬੜੀਆਂ ਘੱਟ ਨੇ ਤੇ ਉਹ ਟ੍ਰੇਨਾਂ ਅਸੀਂ 26 ਤੱਕ, ਆਉਣ ਵਾਲੇ ਸਾਲ 26 ਤੱਕ ਜਿਹੜੀਆਂ ਏ ਇਸ ਪਾਸੇ ਹੋਰ ਟ੍ਰੇਨਾਂ ਵਧਣ, ਉਹਦੇ ਲਈ ਅਸੀਂ ਉਪਰਾਲਾ ਕਰ ਰਹੇ ਹਾਂ ਤੇ ਮੈਂ ਵਿਸ਼ਵਾਸ ਦਿਵਾਉਣਾ ਉਹ ਟ੍ਰੇਨਾਂ ਜਿਹੜੀਆਂ ਅਸੀਂ ਆਉਣ 26 ਦੇ ਵਿੱਚ ਅਗਲੇ ਸਾਲ ਦੇ ਵਿੱਚ ਵਿੱਚ ਉਹ ਕਈ ਟ੍ਰੇਨਾਂ ਜਿਹੜੀਆਂ ਵਧਾਵਾਂਗੇ। ਪਰਸੋਂ ਹੀ ਇੱਕ ਵੱਡੀ ਜਿਹੜੀ ਖੁਸ਼ੀ ਹੋਊਗੀ, ਕਿਉਂਕਿ ਹੜ੍ਹ ਕਾਰਨ ਕਈ ਚੀਜ਼ਾਂ ਸਾਨੂੰ ਰੋਕਣੀਆਂ ਪਈਆਂ ਆ। ਫਿਰੋਜ਼ਪੁਰ ਤੋਂ ਅਸੀਂ ਵੰਦੇ ਭਾਰਤ ਚਲਾਉਣ ਜਾ ਰਹੇ ਹਾਂ। 23 ਤਰੀਕ ਨੂੰ ਸਾਡੇ ਕੈਬਨਿਟ ਮੰਤਰੀ ਅਨਾਉਂਸ ਕਰਨਗੇ, ਜਿਹੜੀ ਫਿਰੋਜ਼ਪੁਰੋਂ ਚੱਲ ਕੇ ਬਠਿੰਡੇ, ਬਠਿੰਡੇ ਤੋਂ ਧੂਰੀ, ਧੂਰੀ ਤੋਂ ਰਾਜਪੁਰਾ, ਰਾਜਪੁਰੇ ਅੰਬਾਲਾ ਹੁੰਦੀ ਹੋਈ ਦਿੱਲੀ ਜਾਏਗੀ। ਤੇ ਮੈਂ ਸਮਝਦਾ ਇਹ ਪਹਿਲੀ ਵੰਦੇ ਭਾਰਤ ਆ ਜਿਹੜੀ ਇਕੱਲੇ ਪੰਜਾਬ ਨੂੰ ਦਿੱਲੀ ਨਾਲ ਇਸ ਪਾਸੇ ਦੇ ਮਾਲਵੇ ਨੂੰ ਜੋੜੇਗੀ। ਬੜੀ ਵੱਡੀ ਗੱਲ ਆ। ਹੋਰ ਵੀ ਵੱਡੀਆਂ ਅਨਾਉਂਸਮੈਂਟਸ ਨੇ ਜਿਹੜੀਆਂ ਮੈਂ ਅੱਗੇ ਵੀ ਕਿਹਾ, ਪਰ ਉਹ ਪਰਸੋਂ ਨੂੰ ਹੁਣ ਅਸੀਂ 23 ਤਰੀਕ ਨੂੰ ਟਿਊਜ਼ਡੇ ਨੂੰ 3 ਵਜੇ ਪ੍ਰੈਸ ਕਾਨਫਰੰਸ ਕਰਕੇ ਕਰਾਂਗੇ।
ਮਿਨਿਸਟਰ ਸਾਹਿਬ, ਇੱਕ ਕੁਐਸਚਨ ਹੈ ਜੀ ਮੇਰਾ। ਤੁਸੀਂ ਪਿਛਲੀ ਵਾਰ ਆਏ ਸੀ ਮਨਪ੍ਰੀਤ ਦੇ ਇਲੈਕਸ਼ਨ 'ਚ, ਨਰੇਗਾ ਘੁਟਾਲਿਆਂ ਨੂੰ ਲੈ ਕੇ ਤੁਸੀਂ ਕਿਹਾ ਸੀ ਜਾਂਚ ਕਰਾਵਾਂਗੇ ਗਿੱਦੜਬਾਹਾ ਦੇ ਪਿੰਡਾਂ ਦੀ ਈਡੀ ਤੋਂ, ਅਜੇ ਤੱਕ ਉਹਦੇ 'ਚੋਂ ਕੁਝ ਵੀ ਨਹੀਂ ਕੀਤਾ ਗਿਆ ਜੀ। ਕੀ ਰਹੂਗੀ ਰਣਨੀਤੀ? ਕਰੋੜਾਂ ਰੁਪਏ ਦੇ ਸਕੈਮ ਹੈ ਜੀ।
ਦੇਖੋ, ਉਹਦੇ ਵਿੱਚ ਕਈ ਕਾਰਵਾਈਆਂ ਜਿਹੜੀਆਂ ਉਹ ਚੱਲ ਰਹੀਆਂ ਏ।
ਜਿਹਦੇ ਵਿੱਚ ਰਿਜ਼ਲਟ ਆਉਣੇ ਆ ਜਿਹੜੇ ਉਹ ਹਜੇ ਰਹਿੰਦੇ ਆ, ਤੇ ਉਹ ਰਿਜ਼ਲਟ ਬੜੀ ਛੇਤੀ ਆ ਜਿਹੜੇ ਉਹ ਆਉਣਗੇ, ਕਿਉਂਕਿ ਏਜੰਸੀਆਂ ਏ ਜਿਹੜੀਆਂ ਉਹ ਆਪਣੇ ਤਰੀਕੇ ਨਾਲ ਕੰਮ ਕਰਦੀਆਂ, ਉਹਨਾਂ ਦੀਆਂ ਸ਼ਿਕਾਇਤਾਂ ਗਈਆਂ ਏ। ਇਹ ਏਜੰਸੀਆਂ ਇਹ ਨਹੀਂਗਾ ਵੀ ਸਰਕਾਰਾਂ ਇਹਨਾਂ ਨੂੰ ਚਲਾਉਂਦੀਆਂ ਏ। ਜਿਹੜੀ ਸ਼ਿਕਾਇਤਾਂ ਗਈਆਂ, ਜਿਹੜੀਆਂ ਮੇਰੇ ਕੋਲ ਆਈਆਂ, ਹੋਰ ਆਈਆਂ, ਉਹ ਸਾਰੀਆਂ ਅਸੀਂ ਸ਼ਿਕਾਇਤਾਂ ਹੋਮ ਮਿਨਿਸਟਰੀ ਨੂੰ ਭੇਜ ਦਿੱਤੀਆਂ ਤੇ ਉਹ ਕੰਮ ਉਹਨਾਂ ਦਾ ਜਿਹੜਾ ਉਹ ਚੱਲ ਰਿਹਾ ਤੇ ਉਹਦੇ ਰਿਜ਼ਲਟ ਆ ਜਿਹੜੇ ਉਹ ਆਉਣਗੇ।
ਲੱਗਦਾ ਛੇਤੀ ਦਸਤਕ ਉਹ ਦੇ ਸਕਦੀ ਹੈ ਈਡੀ ਗਿੱਦੜਬਾਹਾ ਦੇ ਵਿੱਚ ਈਡੀ ਦੀ ਦਸਤਕ ਆ ਸਕਦੀ ਹੈ
ਹਾਂਜੀ, ਨਹੀਂ, ਕਈ ਏਜੰਸੀਆਂ ਨੇ, ਕੱਲੀ ਈਡੀ ਕਿਉਂ? ਈਡੀ ਤਾਂ ਕੱਲਾ ਇੱਕ ਨਾਂ ਆ ਗਿਆ, ਬਹੁਤ ਏਜੰਸੀਆਂ ਇਸ ਸਰਕਾਰ ਦੇ ਕੋਲ ਜਿਹੜੀਆਂ ਅਲੱਗ-ਅਲੱਗ ਚੱਲ ਸਕਦੀਆਂ।
ਜੀ।
ਉਹ ਕਈ ਵਾਰ ਜਿਵੇਂ ਕਹਿੰਦੇ ਨਾ ਮਿੱਤਰਾਂ ਦਾ ਨਾਂ ਚੱਲਦਾ, ਈਡੀ ਦਾ ਨਾਂ ਚੱਲਦਾ, ਤੇ ਇਸ ਕਰਕੇ ਉਹ ਈਡੀ ਈਡੀ ਹੋਈ ਪਈ ਆ। ਬਹੁਤ ਸਰਕਾਰ ਦੀਆਂ ਬਰਾਬਰ ਦੀਆਂ ਏਜੰਸੀਆਂ ਹੋਰ ਬਹੁਤ ਨੇ ਜੀ।
ਮੁੱਖ ਮੰਤਰੀ ਹੋਰਾਂ ਦੀ ਕੱਲ ਇੱਕ ਨਿੱਜੀ ਇੰਟਰਵਿਊ ਚੈਨਲ ਦੇ ਉੱਤੇ, ਕਹਿੰਦੇ ਭਾਜਪਾ ਨੂੰ ਸਲਾਹ ਦਿੰਦੇ ਆ ਕਿ ਜੇ ਪੰਜਾਬ ਚ ਆਉਣਾ ਤਾਂ ਅਕਾਲੀ ਦਲ ਨਾਲ ਗੱਠਜੋੜ ਨਹੀਂ ਚਾਹੀਦਾ।
ਦੇਖੋ, ਪਹਿਲਾਂ ਮੈਂ ਗੱਲ ਕਰਨੀ ਨਹੀਂ ਚਾਹੁੰਦਾ ਸੀ ਕਿਉਂਕਿ ਸਾਂਝੇ ਪ੍ਰੋਗਰਾਮ 'ਚ ਅਸੀਂ ਆਏ ਹੋਏ ਸੀ। ਹੁਣ ਤੁਸੀਂ ਆਪਾਂ ਸਮਾਗਮ ਤੋਂ ਬਾਹਰ ਆ ਗਏ। ਹੁਣ ਮੈਂ ਥੋੜ੍ਹਾ ਜਿਹਾ ਇਹ ਭੰਡ ਸਾਹਿਬ ਨੂੰ ਜਿਹੜੀ ਆ ਇਹ ਹਰ ਜਗ੍ਹਾ ਆ ਜਿੰਨੇ ਮੈਂ ਦੇਖਿਆ ਪਹਿਲਾਂ ਹੜ੍ਹਾਂ ਤੋਂ ਬਾਅਦ ਐਡੀ, ਕਿਉਂਕਿ ਡਗਾਰ ਆ ਗਿਆ, ਨਿਗਾਰ ਆ ਗਿਆ ਇਹ ਪਾਰਟੀ ਦਾ, ਕਿਉਂਕਿ ਹਰ ਚੈਨਲ ਤੇ, ਨੈਸ਼ਨਲ ਚੈਨਲ ਤੇ ਇੰਟਰਵਿਊਆਂ ਦੇਣੀਆਂ ਸ਼ੁਰੂ ਕੀਤੀਆਂ ਹੋਈਆਂ। ਲੋਕਲ ਤੇ ਨਹੀਂ, ਤੁਹਾਡਿਆਂ ਨਾਲ ਨਹੀਂ ਜਿਨ੍ਹਾਂ ਨੇ ਗੱਲ ਰੱਖਣੀ ਆ ਅੱਗੇ ਪੰਜਾਬ ਤੱਕ, ਉਹ ਤਾਂ ਪਰ ਉਹਨਾਂ ਨੂੰ ਕਹਿੰਦੇ ਆ ਜਿਹੜੇ ਲੋਕਲ ਨਿਊਜ਼ ਨੇ ਉਹਨਾਂ ਨੂੰ ਤਾਂ ਕਹਿੰਦੇ ਆ ਨਸ਼ੇੜੀ ਆ, ਕੋਈ ਐਕਸ ਫਲਾਨਾ ਗੈਂਗਸਟਰ ਆ ਜੀ, ਫਲਾਨਾ ਕੋਈ ਐਕਸ ਬੁੱਧੀਮਾਨ ਆ। ਕੋਈ ਐਕਸ ਤਾਂ ਤੁਸੀਂ ਵੀ ਹੋਣਾ ਸੀਐਮ ਸਾਹਿਬ, ਤੇ ਜਿੱਦਣ ਐਕਸ ਹੋ ਜਾਓਗੇ ਫਿਰ ਤੁਹਾਡਾ ਕੀ ਕੋਈ ਭਗਵੰਤ ਮਾਨ ਨਾਂ ਹਟ ਜਾਊਗਾ? ਇਸ ਕਰਕੇ ਇਹ ਸਲਾਹਾਂ ਦੇਣੀਆਂ ਬੜੀ ਮਾੜੀ ਗੱਲ ਆ। ਜਿਹੜੀ ਅੱਜ ਪੱਤਰਕਾਰਤਾ ਏ, ਅੱਜ ਜਿਹੜਾ ਮੀਡੀਆ ਏ, ਉਹ ਜਿਹੜਾ ਥੱਲੜੇ ਦਾ ਨਾ ਉਹੀ ਸੱਚ ਗੱਲ ਦੱਸਦਾ। ਬਹੁਤ ਬੜੇ ਬੜਿਆਂ ਦੇ ਤਾਂ ਤੁਸੀਂ ਖਰੀਦ ਕੇ ਮੂੰਹ ਬੰਦ ਕੀਤੇ ਹੋਏ ਆ, ਇਸ ਕਰਕੇ ਉਹ ਤੁਸੀਂ ਚੱਲਣ ਨਹੀਂ ਦਿੰਦੇ। ਦੂਜੀ ਗੱਲ, ਇੱਥੋਂ ਪਤਾ ਲੱਗਦਾ ਏ ਬਈ ਬੀਜੇਪੀ ਦਾ ਜਿਹੜਾ ਡਰ ਆ ਉਹ ਭਗਵੰਤ ਮਾਨ ਦੇ ਸਿਰ ਚੜ੍ਹ ਕੇ ਬੋਲ ਰਹੇ ਆ, ਜਿਹੜੇ ਕਿ ਉਹਨਾਂ ਨੂੰ ਬੀਜੇਪੀ ਦਾ ਕੀ ਗੱਲ ਤੁਸੀਂ ਕਹਿੰਦੇ ਹੋ, ਤੁਸੀਂ ਕੀ ਕਿਹਾ ਸੀ ਵੀ ਇਹ ਕਾਂਗਰਸ ਤੋਂ ਈਡੀ 'ਚ ਡਰਦੇ, ਇਹ ਫਲਾਨੀਆਂ ਤੋਂ ਡਰਦੇ, ਇਨਕਮ ਟੈਕਸ ਦੀਆਂ ਤੋਂ ਇਹ ਡਰਦੇ ਬੀਜੇਪੀ 'ਚ ਗਏ ਆ। ਕਿਤੇ ਬੀਜੇਪੀ ਦਾ ਪਿਆਰ ਤੁਹਾਨੂੰ ਵੀ ਡਰ ਕਰਕੇ ਤਾਂ ਨਹੀਂ ਆਉਣ ਲੱਗ ਗਿਆ? ਕਿਉਂਕਿ ਦਿਨ ਨੇੜੇ ਰਹਿ ਗਏ, ਤੁਹਾਨੂੰ ਈਡੀ ਤਾਂ ਨਹੀਂ ਦਿਖਣ ਲੱਗੀ ਰਾਤ ਨੂੰ, ਤੁਹਾਨੂੰ ਸੀਬੀਆਈ ਤਾਂ ਨਹੀਂ ਦਿਖਣ ਲੱਗੀ ਕਿਤੇ ਰਾਤ ਨੂੰ? ਜਿਹੜਾ ਬੀਜੇਪੀ ਦਾ ਪਿਆਰ ਆ ਰਿਹਾ, ਬੀਜੇਪੀ ਨੂੰ ਸਲਾਮਾਂ ਦੇ ਰਹੇ ਆ। ਭਗਵੰਤ ਮਾਨ ਸਿਆਂ ਇੱਕ ਗੱਲ ਤੇ ਰਿਹਾ ਕਰ। ਕਦੇ ਤੁਸੀਂ ਕਹਿੰਦੇ ਹੋ ਇਹ ਕਾਂਗਰਸ ਚੋਂ ਗਏ, ਇਹਨਾਂ ਦੀ ਪੁੱਛ ਕੋਈ ਨਹੀਂ ਗੀ। ਕਦੇ ਕਹਿੰਦੇ ਹੋ ਤੁਸੀਂ ਇਹ ਸਾਰਾ ਕੁਝ ਪੰਜਾਬ ਨੂੰ ਜਿਹੜਾ ਕੁਝ ਕਰ ਰਹੇ ਆ ਬਦਲਾ ਇਹ ਲੈ ਰਹੇ ਆ। ਤੁਹਾਡੀ ਕੋਈ ਜ਼ਬਾਨ ਆ? ਇੱਕ ਗੱਲ ਮੈਂ ਕਹਿਣਾ ਚਾਹੁੰਦਾ ਭਗਵੰਤ ਮਾਨ ਸਿਆਂ, ਬਾਕੀਆਂ ਦਾ ਮੈਨੂੰ ਪਤਾ ਨਹੀਂ, ਮੈਂ ਤੁਹਾਡੇ ਮੂਹਰੇ ਮੀਡੀਆ 'ਚ ਕਹਿਣਾ, ਇਹ ਕਹਿੰਦਾ ਸੀ ਬੱਕਰੇ ਦੀ ਕੀ ਕਹਿੰਦੇ ਮਾਂ ਕਦੋਂ ਕੀ ਖੈਰ ਮਨਾਊਗੀ,
ਹਾਂਜੀ,
ਕਦੋਂ ਤੱਕ ਯਾਰ ਮਨਾਈ?
ਕਦੋਂ? ਮੈਂ ਉਹਦੇ ਆ ਮੂਹਰੇ ਪੰਜਾਬ 'ਚ ਖੜਾ ਅੱਜ, ਜਿੰਨਾ ਜ਼ੋਰ ਲੱਗਦਾ ਤੇਤੋਂ ਵਿਜੀਲੈਂਸ ਦਾ ਲਾ ਲਾ, ਜਿੰਨਾ ਤੇਰੀ ਪੁਲਿਸ ਦਾ ਉਹਦਾ ਲਾ ਲਾ, ਹੋਰ ਜਿਹਦਾ ਮਰਜ਼ੀ ਜ਼ੋਰ ਲੱਗਦਾ, ਈਡੀ ਤਾਂ ਚਲੋ ਤੂੰ ਕਹਿਣਾ ਨਾ ਸੈਂਟਰ ਕੋਲ ਆ, ਤੇ ਤੇਰੇ ਕੋਲ ਵਿਜੀਲੈਂਸ ਤਾਂ ਤੇਰੇ ਕੋਲ ਆ, ਪੰਜਾਬ ਪੁਲਿਸ ਤੇਰੇ ਕੋਲ ਆ, ਕਰ ਲੈ ਜਿਹੜੇ ਹੋਰ ਕੇਸ ਕਰਨੇ ਆ, ਲੱਭ ਲੈ ਜਿਹੜੀ ਜਾਇਦਾਦ ਹੋਰ ਲੱਭਣੀ ਆ ਤੂੰ। ਮੈਂ ਠੋਕ ਕੇ ਕਹਿਣਾ, ਐਵੇਂ ਨਾ ਗਿੱਦੜ ਧਮਕੀਆਂ ਦਿਆ ਕਰ ਕਿਸੇ ਨੂੰ। ਇਹ ਹੋਰ ਡਰਦਾ ਹੋਊ ਤੇਰੀ ਗਿੱਦੜ ਭੜਕਿਆਂ ਤੋਂ, ਕਾਂਗਰਸ ਵਾਲੇ ਡਰਦੇ ਹੋਣਗੇ ਜਾਂ ਹੋਰ ਡਰਦੇ ਹੋਣਗੇ, ਪਰ ਜਿੱਦਣ ਸਾਡੇ ਤੂੰ ਇਹ ਕਹਿਣਾ ਨਾ, ਤੂੰ ਜਿੱਦਣ ਸਾਡੇ ਅੜਿੱਕੇ ਆ ਗਿਆ, ਤੂੰ ਕਹਿੰਦਾ ਭਗਵੰਤ, ਤੂੰ ਸਾਰਾ ਪੰਜਾਬ, ਤੂੰ 100 150 ਕਰੋੜ ਰੁਪਈਆ ਜਿਹੜਾ ਤੂੰ ਖਾਧਾ ਏ, ਜੇ ਤੂੰ ਉਹ ਲਾ ਦਿੰਦਾ, ਆ ਪੰਜਾਬ ਦਾ ਹਾਲ ਹੜ੍ਹਾਂ 'ਚ ਨਾ ਹੁੰਦਾ ਜਿਹੜਾ ਅੱਜ 10 ਤੋਂ 12 ਜ਼ਿਲ੍ਹੇ ਰੁੜ ਗਏ, ਅੱਜ ਬੇਘਰ ਹੋ ਗਏ ਸਾਡੇ ਪਿੰਡ। ਅੱਜ ਤੇਰੀ ਰਿਪੋਰਟ ਆਪਦੀ ਆ ਗਈ ਵੀ ਮਾਧੋਪੁਰ ਡੈਮ ਜਿਹੜਾ ਰਣਜੀਤ ਸਾਗਰ ਡੈਮ ਆ, ਉਹ ਅਫਸਰ ਕੱਢਣੇ ਪੈ ਗਏ, ਕਿਉਂਕਿ ਮੈਨੂੰ ਪਤਾ ਜਦ ਉੱਥੇ ਟੀਮਾਂ ਖੋਲ੍ਹਣ ਗਈਆਂ, ਪਹਿਲੀ ਗੱਲ ਉਹ ਸਾਰੇ ਮੀਂਹ 'ਚ ਖੁੱਲਿਆ ਹੀ ਨਹੀਂ, ਬਰਸਾਤਾਂ 'ਚ ਉਹ ਜਾਮ ਹੋ ਗਏ, ਕਦੇ ਗਰੀਸ ਵੀ ਨਹੀਂ ਦਿੱਤੀ ਸੀ। ਤੇ ਜਦੋਂ ਉਹ ਫਾਟਕ ਨਹੀਂ ਖੁੱਲੇ ਤਾਂ ਫੇਰ ਮੁਲਾਜ਼ਮ ਭੇਜੇ ਵੀ ਉਹਨੂੰ ਹੁਣ ਤੋੜ ਦਿਓ। ਜਦੋਂ ਉਹ ਤੋੜਨ ਲੱਗੇ ਤਾਂ ਉਹ ਸਾਰੇ ਹੀ ਟੁੱਟ ਗਏ ਤੇ ਸਾਰਾ ਦਲ ਦਲ ਸਾਰਾ ਪੰਜਾਬ ਰੋੜਤਾ। ਇਸ ਕਰਕੇ ਭਗਵੰਤ ਮਾਨ ਸਾਹਿਬ, ਜ਼ਿੰਮੇਵਾਰੀ ਤਾਂ ਤੇਰੇ ਤੇ ਆਉਣੀ ਆ। ਉਹ ਜਿਹੜਾ ਤੂੰ ਪੰਜਾਬ ਨੂੰ ਰੋੜਿਆ, ਜਿਹੜਾ ਲੱਖਾਂ ਕਿੱਲੇ ਦਾ ਨੁਕਸਾਨ ਜਿਹੜਾ ਕੀਤਾ, ਜਿਹੜਾ ਕਹਿੰਦਾ ਸੀ ਮੈਂ ਮੁਰਗੀ ਦੇ ਵੀ ਪੈਸੇ ਦਊਂ, ਹੁਣ ਇਹ ਸਾਰਾ ਕੌਣ ਜ਼ਿੰਮੇਦਾਰ ਆ ਇਹਦਾ? ਤੇਰੇ ਮਹਿਕਮੇ ਦਾ ਮੰਤਰੀ ਜਿਹੜਾ ਚੱਬ ਚੱਬ ਗੱਲਾਂ ਕਰਦਾ ਸੀ ਬਹਿ ਕੇ ਵੀ ਅਸੀਂ ਜੰਬੋ ਬੈਗ ਤਿਆਰ ਕਰਾ ਲਏ, ਪਤਾ ਨਹੀਂ ਕਿਹੜੇ ਜੰਬੋ ਬੈਗ ਤਿਆਰ ਕਰ ਲਏ।
ਜੰਬੋ ਕਿੱਟਾਂ ਜੀ, ਜੰਬੋ ਕਿੱਟਾਂ।
ਹੈਂ ਜੀ, ਆ ਜੰਬੋ ਕਿੱਟੀਆਂ, ਜੰਬੋ ਕਿੱਟੀਆਂ ਕੀ ਕੀ ਗੋਇਲ ਸਾਹਿਬ ਘਰੇ ਲਾ ਲੀਆਂ ਸੀ ਜਾਂ ਕਿਤੇ ਸੌਦਾ ਕਰਕੇ ਵੇਚਤੀਆਂ ਸੀ ਉਹ ਜੰਬੋ ਕਿੱਟਾਂ? ਸਾਰਾ ਪੰਜਾਬ ਤੁਸੀਂ ਹੜਾ ਕੇ ਰੱਖਤਾ। ਇਸ ਕਰਕੇ ਵਾਰੀ ਤੁਹਾਡੀ ਆਉਣੀ ਆ, ਵਾਰੀ ਤੁਹਾਡੀ ਆਉਣੀ ਆ। ਉਹ ਦਿਨ ਨੇੜੇ ਆ ਜਿਹੜਾ ਤੈਨੂੰ ਬੀਜੇਪੀ ਦਿਖਣ ਲੱਗ ਗਈ, ਹੁਣ ਬੀਜੇਪੀ ਨੂੰ ਸਲਾਮਾਂ ਦੇਣ ਲੱਗ ਗਿਆ, ਪਰ ਬੀਜੇਪੀ ਵਾਲਿਆਂ ਨੇ ਛੱਡਣਾ ਕੋਈ ਨਹੀਂ, ਕਿਉਂਕਿ ਤੂੰ ਪੰਜਾਬ ਦੀ ਲੁੱਟ ਕੀਤੀ ਆ। ਆ ਹੁਣ ਹੋਰ ਸੁਣ ਲਓ, ਕੀ ਜਿਹੜਾ ਤੁਸੀਂ ਚੜ੍ਹਦੀ ਕਲਾ ਪੰਜਾਬ ਦੀ ਆ ਕੀ ਬਣਾਇਆ ਜਿਹੜਾ ਪਖੰਡੇ ਨੇ ਕੀ
ਮੁਹਿੰਮ ਚਲਾਈ ਰੰਗਲਾ ਪੰਜਾਬ, ਮਿਸ਼ਨ ਚੜ੍ਹਦੀ ਕਲਾ।
ਉਹ ਨਾ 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 ਰੰਗਲਾ ਪੰਜਾਬ ਬਣਾਉਣ ਲਈ ਕੀ ਹੁਣ ਸੀਐਮ ਜਿਹੜਾ ਕੇਅਰ ਫੰਡ ਆ ਉਹ ਚ ਕਿਉਂ ਨਹੀਂ ਆ ਸਕਦਾ? ਇਹਦੇ ਵਿੱਚ ਕਿਉਂ ਕਰ ਰਹੇ ਆ? ਕਿਉਂਕਿ ਇਹਦੇ ਵਿੱਚ ਆਰਟੀਆਈ ਇਹਦੇ ਵਿੱਚ ਨਹੀਂ ਆ ਸਕਦੀ, ਇਹ ਤੋਂ ਕੋਈ ਸਵਾਲ ਨਹੀਂ ਪੁੱਛ ਸਕਦਾ। ਇਹ ਨਵਾਂ ਲੁੱਟਣ ਦਾ ਕੰਮ। ਤੇ ਹਰ ਮੰਤਰੀ ਨੂੰ ਇਹ ਗੱਲ ਕਹੀ ਆ ਵੀ 12-12 ਕਰੋੜ ਰੁਪਈਆ ਜਮ੍ਹਾਂ ਕਰਾਓ। ਹਰ ਫੈਕਟਰੀ ਵਾਲੇ, ਇੰਡਸਟਰੀ ਵਾਲਿਆਂ ਨੂੰ ਡੰਡਾ ਦਿੱਤਾ ਜਾ ਰਿਹਾ, ਪਰ ਉਹ ਕੋਈ ਵੀ ਉਸ 'ਚ ਪੈਸਾ ਜਿਹੜਾ ਜਮ੍ਹਾਂ ਨਹੀਂ ਕਰਾ ਰਿਹਾ। ਇਹ ਹਾਲਾਤ ਅੱਜ ਪੰਜਾਬ ਦੇ ਚੀਫ ਮਿਨਿਸਟਰ ਦੇ ਹੋ ਗਏ, ਆਮ ਆਦਮੀ ਪਾਰਟੀ ਵਾਲਿਆਂ ਦੇ ਹੋ ਗਏ। ਇਸ ਕਰਕੇ ਭਗਵੰਤ ਮਾਨ ਸਿਆਂ, ਜਿੰਨਾ ਤੇਰੇ ਤੇ ਆਸ ਸੀ ਪੰਜਾਬ ਨੂੰ, ਜਿੰਨਾ ਤੈਨੂੰ ਪੰਜਾਬ ਦੇ ਲੋਕਾਂ ਨੇ ਪਾਰਟੀ ਤੋਂ ਉੱਤੇ ਜਾ ਕੇ, ਆਪਣੇ ਹਰ ਗਰੁੱਪਾਂ ਤੋਂ ਉੱਤੇ ਜਾ ਕੇ, ਮੀਡੀਆ ਵਾਲਾ ਕੀ, ਤੀਜਾ ਕੀ, ਹਰ ਬੰਦੇ ਨੇ ਤੇਰੀ ਮਦਦ ਕੀਤੀ ਸੀ, ਪਰ ਤੂੰ ਸਾਰਿਆਂ ਦੀਆਂ ਆਸਾਂ ਤੇ ਪਾਣੀ ਫੇਰਤਾ। ਸਭ ਤੋਂ ਜੇ ਕੋਈ ਨਿਕੰਮਾ ਸਭ ਤੋਂ ਨਿਕੰਮਾ। ਤੇ ਅੱਜ ਜਿਹੜੀ ਪੁਲਿਸ ਦਾ ਰਾਜ ਆ, ਇਹ ਗੱਲਾਂ ਕਰਦੇ ਅੱਤਵਾਦ ਵੇਲੇ ਦੀਆਂ, ਅੱਜ ਸਾਰਾ ਕੁਝ ਭੁੱਲ ਗਏ। ਜੋ ਪੁਲਿਸ ਦੀ ਗੁੰਡਾਗਰਦੀ ਅੱਜ ਹੋ ਰਹੀ ਆ, ਜੋ ਲੁੱਟ ਅੱਜ ਹੋ ਰਹੀ ਆ, ਉਹ ਕਦੇ ਵੀ ਨਹੀਂ ਸੀ। ਜਿਹੜੀਆਂ ਐਪ ਆ, ਜਿਹੜੀਆਂ ਸੱਟੇ ਦੀਆਂ ਲਾਉਣ ਵਾਲੀਆਂ 10 IAS ਨਾ IPS ਦੇ ਨਾਂ ਇਹਨਾਂ ਦੇ ਆਏ। ਅੱਜ ਭਗਵੰਤ ਮਾਨ ਕਿਉਂ ਬਚਾ ਰਿਹਾ ਉਹਨਾਂ ਨੂੰ? ਕਿਉਂ ਉਹਨਾਂ ਦੇ ਨਾਂ ਨਸ਼ਰ ਨਹੀਂ ਕਰ ਰਿਹਾ? ਉਦੋਂ ਬਾਅਦ ਸਾਰਾ ਪੈਸਾ ਜਿਹੜਾ ਇਕੱਠਾ ਕਰਨ ਦਾ ਇਹ ਧਾਂਦਲੀ ਆ, 1 ਰੁਪਈਆ ਇਹ ਚ ਨਾ ਦਿਓ। ਜਿਹੜਾ ਰੰਗਲਾ ਪੰਜਾਬ ਚੜ੍ਹਦੀ ਕਲਾ, ਉਹ ਸਾਰਾ ਪੈਸਾ ਸਿਸੋਦੀਏ ਦੇ ਘਰੇ ਤੇ ਕੇਜਰੀਵਾਲ ਦੇ ਘਰੇ ਤੇ ਉਹਨਾਂ ਦੇ ਬੱਚਿਆਂ 'ਚ ਦੇਣਾ, ਨਾ ਦੇ ਜਿਓ ਪੈਸਾ। ਜਿਹੜਾ ਦੇਣਾ ਪੈਸਾ ਕੋਈ DC ਦੇ ਜਾਂ ਸਰਕਾਰੀ CM ਦੇ ਉਹ ਪੈਸਾ ਦਿਓ। ਜਿਹੜਾ ਇਹਨੇ ਇਹ ਰੰਗਲਾ ਪੰਜਾਬ ਬਣਾਉਣ ਦੀ ਗੱਲ ਕੀਤੀ ਆ, ਇਹ ਰੰਗਲਾ ਨਹੀਂ ਬਣਨਾ, ਇਹ ਰੰਗਲੇ ਇਹਨਾਂ ਨੇ ਬਣਨਾ ਹੈ। ਇਹ ਆਪਣਾ ਹਿਸਾਬ ਸੋਚ ਰਹੇ ਆ ਵੀ ਜਿਹੜੀ ਆਸਟ੍ਰੇਲੀਆ ਜ਼ਮੀਨ ਲਈ ਆ, ਜਿਹੜੀ ਹੋਰ ਕਿਤੇ ਜ਼ਮੀਨ ਲੈਣੀ ਆ, ਉਹਦੇ ਲਈ ਇਹ ਪੈਸੇ ਇਕੱਠੇ ਕੀਤੇ ਜਾ ਰਹੇ ਆ, ਇਹ ਉਹਦੇ ਲਈ ਪੈਸੇ।
ਬਿਹਾਰ ਚੁਣਾਵ ਚੱਲ ਰਿਹਾ ਹੈਗਾ, ਅੱਜ ਇੱਕ ਫੇਰ ਵੀਡੀਓ ਵਾਇਰਲ ਹੁੰਦੀ ਹੈ ਤੇਜਸਵੀ ਯਾਦਵ ਹੋਰਾਂ ਦੀ, ਬੀਜੇਪੀ ਨੇ ਵੀ ਉਹਦੇ ਤੇ ਉਹ ਲਿਆ ਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਮਾਤਾ ਬਾਰੇ ਫਿਰ ਕੁਝ ਗਲਤ ਵਰਡ ਜਿਹੜੇ ਉਹ ਵਰਤੇ ਜਾ ਰਹੇ ਆ।
ਦੇਖੋ ਯਾਰ, ਦੇਖੋ ਬਹੁਤ ਬਹੁਤ ਅਸੀਂ ਵੀ ਆਪੋਜੀਸ਼ਨ ਪਾਰਟੀਆਂ 'ਚ ਰਹੇ ਹਾਂ, ਕਦੇ ਵੀ ਮੁੱਦਿਆਂ ਤੋਂ ਤੁਸੀਂ ਗੱਲ ਇਹ ਕਰੋ ਵੀ ਨਰਿੰਦਰ ਮੋਦੀ ਤੋਂ ਦੁੱਗਣਾ ਅਸੀਂ ਮਨਰੇਗਾ 'ਚ ਪੈਸਾ ਦੇਵਾਂਗੇ, ਅਸੀਂ ਇੱਕ ਸਿਲੰਡਰ ਮੋਦੀ ਦੇ ਰਿਹਾ, ਅਸੀਂ ਦੋ ਦੇਵਾਂਗੇ, ਮੋਦੀ ਜੀ ਦੀ ਆਵਾਸ ਯੋਜਨਾ 'ਚ ਇੰਨਾ ਪੈਸਾ ਦੇ ਰਹੇ, ਅਸੀਂ ਉਦੋਂ ਦੁੱਗਣਾ ਦੇਵਾਂਗੇ, ਅਸੀਂ ਇੰਨਾ GST ਦੋ ਸਲੈਬ ਆ, ਅਸੀਂ ਇਹਨੂੰ ਹੋਰ ਇੱਕ ਕਰ ਦੇਵਾਂਗੇ।
ਬਹੁਤ ਕਿਸ ਤਰ੍ਹਾਂ ਦੀ ਰਾਜਨੀਤੀ?
ਇਹੋ ਜਿਹੀਆਂ ਗੱਲਾਂ ਕਰਕੇ ਇਲੈਕਸ਼ਨ ਲੜੋ ਨਾ ਯਾਰ। ਤੁਸੀਂ ਮਾਂ, ਸਾਰਿਆਂ ਦੀਆਂ ਮਾਵਾਂ ਆਪਣੀਆਂ, ਤੁਸੀਂ ਇਹ ਸੋਚੋ ਜੇ ਆਪਣੀ ਮਾਂ ਨੂੰ, ਉਹ ਤਾਂ ਪ੍ਰਧਾਨ ਮੰਤਰੀ ਨੇ, ਦੇਖੋ ਕਿੱਡਾ ਵੱਡਾ ਜਿਗਰਾ, ਕਿੱਡਾ ਵੱਡਾ ਉਹਨਾਂ ਦਾ ਦਿਲ ਆ ਵੀ ਉਹ ਇਹੋ ਜਿਹੇ ਟੁੱਚਿਆਂ ਤੋਂ, ਜਿਨ੍ਹਾਂ ਨੂੰ ਆਪਦੀ ਮਾਂ ਦੀ ਕਦਰ ਨਹੀਂ, ਆਪਣੇ ਪਰਿਵਾਰ ਦੀ ਕਦਰ ਨਹੀਂ, ਉਹ ਬੰਦੇ ਅੱਜ ਨਾਅਰੇ ਲਾ ਰਹੇ ਆ ਕਿਸੇ ਦੀ, ਉਹ ਵੀ 90 ਸਾਲ ਤੋਂ ਬਾਅਦ ਮਾਤਾ ਜੀ ਚਲੇ ਗਏ। ਇਸ ਕਰਕੇ ਲੋਕ ਸਭ ਦੇਖਦੇ ਆ, ਇਹਨਾਂ ਨੂੰ ਕਰਨ ਦਿਓ, ਇਹਨਾਂ ਨੂੰ ਜੋ ਕਰਦਾ। ਇਹ ਤਾਂ ਯਾਰ ਇਹੋ ਜਿਹੇ ਆ, ਇਹ ਤਾਂ ਆਪ ਰਾਹੁਲ ਗਾਂਧੀ ਕਹਿੰਦਾ ਏ ਵੀ ਸਾਡੇ 'ਚ ਤਾਂ ਇਹੋ ਜਿਹੇ ਘੋੜੇ ਆ, ਕੋਈ ਲੰਗੜਾ ਏ, ਕੋਈ ਵਿਆਹ ਵਾਲਾ ਏ, ਹਾਂਜੀ, ਕੋਈ ਰੇਸ ਵਾਲਾ ਏ, ਤੇ ਰੇਸ ਵਾਲੇ ਨੂੰ ਅਸੀਂ ਲੰਗੜੇ ਦੇ ਘੋੜੇ ਦੀ ਜਗ੍ਹਾ ਭੇਜ ਦਿੰਨੇ ਆ, ਲੰਗੜੇ ਘੋੜੇ ਨੂੰ ਵਿਆਹ ਵਾਲੀ ਜਗ੍ਹਾ ਭੇਜ ਦਿੰਨੇ ਆ। ਇਹ ਤਾਂ ਰਾਹੁਲ ਗਾਂਧੀ ਦੇ ਬਿਆਨ ਨੇ ਆਪ, ਤੇ ਉਹੋ ਜਿਹੇ ਇਹ ਲੀਡਰ ਨੇ, ਉਹੋ ਜਿਹੀਆਂ ਇਹ ਗੱਲਾਂ ਕਰਦੇ। ਇਸ ਕਰਕੇ ਬਾਹਲਾ ਇਹਨਾਂ ਦਾ ਅਸਰ ਨਾ ਲੋਕਾਂ ਨੂੰ ਮੈਂ ਕਹਿੰਦਾ ਕਰਿਆ ਕਰੋ। ਉਹਦੇ ਵਿੱਚੋਂ ਹੀ ਇਹ ਭਗਵੰਤ ਮਾਨ ਆ। ਤੇ ਮੈਂ ਹੋਰ ਇਹਨੂੰ ਹਮੇਸ਼ਾ ਰੋਜ਼ ਸਲਾਹ ਦਿੰਦਾ ਵੀ ਭਾਈ ਜੇ ਨਹੀਂ ਕੁਛ ਕਰਦਾ, ਕਿਤੋਂ ਚੰਗੀ ਲੈ ਲਾ, ਸੰਤਰਾ ਪੀ ਲਾ, ਕੋਈ ਹੋਰ ਪੀ ਲਾ, ਜਿਹੜਾ ਬ੍ਰਾਂਡ ਨਾਲ ਚਾਰ ਪੰਜਾਬ ਦੇ ਗੇੜੇ ਤਾਂ ਕੱਢ ਲਾ, ਕਿਤੇ ਦੇਖ ਲਾ ਕਿਤੇ ਕੀ ਪੰਜਾਬ ਦੇ ਹਾਲਾਤ ਆ। ਇਸ ਕਰਕੇ ਕਿਤੋਂ ਵਧੀਆ ਵਧੀਆ ਇਹਨੂੰ ਮੁਕਤਸਰ ਤੋਂ ਜਾਂ ਕਿਸੇ ਹੋਰ ਤੋਂ ਜਿਹੜਾ ਕੋਈ ਚੰਗੀ ਕੱਢਦਾ ਕੁੱਟਦਾ ਉਹ ਭੇਜੋ ਭਗਵੰਤ ਮਾਨ ਨੂੰ।
ਓਕੇ ਜੀ, thank you, thank you.
ਇੱਥੇ ਡਿੱਗਿਆ ਕਿਸੇ ਦਾ।